ਦੁੱਧ ਮੱਲਾ ਕਿੰਨਾ ਹੁਣ ਪ੍ਰੋਪਰ?
ਦੁੱਧ 11 ਕਿਲੋ ਤੋਲਣ ਦਾ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
10-12 ਦਿਨ ਹੋ ਗਏ ਜੀ।
10-12 ਸੂਈ ਆ।
ਇਹਨੂੰ ਹੋ ਗਿਆ ਹਫਤਾ ਜੀ।
ਮਗਰ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ। ਇੱਕ ਹਫ਼ਤੇ ਸੂਈ ਆ, ਮਗਰ ਕੱਟੀ ਆ।
ਹਾਂਜੀ ਹਾਂਜੀ।
ਤੇ ਦੁੱਧ ਬਾਈ ਗੁਰਮੇਲ ਜੇ ਆਪਾਂ ਗੱਲ ਕਰ ਲਈ।
ਹੁਣ ਇਹ 11-12 ਲੀਟਰ ਤਿਆਰ ਹੈ।
ਬਾਕੀ ਬਾਈ ਕੋਲੇ ਨਾ ਦੋ ਨਗ ਨੇ, ਦੋਨੇ ਤੋਰ ਕੇ ਦਿਖਾ ਦਿੰਨੇ ਆ। ਇੱਕ ਹੈਗੀ ਹੈ ਤਾਜੀ ਸੂਈ, ਇੱਕ ਹੈਗੀ ਹੈ ਤੋਕੜ। ਸੱਜੂ ਦਾ ਕੰਮ ਪੁਰਾਣਾ ਤੇ ਵਧੀਆ ਬਾਈ ਵਪਾਰ ਦਾ ਕੰਮ ਕਰਦਾ ਤੇ ਸਾਫ ਸੁਥਰੇ ਜਿਹੜੇ ਨਗ ਮਿਲ ਜਾਂਦੇ ਹਨਾ। ਇੱਕ ਵਾਰੀ ਤਾਜੀ ਮੱਝ ਤੁਰਦੀ ਚੈੱਕ ਕਰੋ ਯਾਰ, ਥਣ ਲੇਵਾ ਬਿਲਕੁਲ ਸਾਫ ਆ ਤੇ ਜਿਹੜਾ ਧਾਕਾ ਜਮਾ ਮੂਹਰ ਨੂੰ ਪੈਂਦੀ ਹੈ ਲੇਵੇ ਦੀ ਹਨਾ। ਲੇਵਾ ਬਹੁਤ ਸੋਹਣਾ ਤਿਆਰ ਕਰਿਆ ਮੱਝ ਨੇ, ਤਾਜੀ ਸੂਈ ਹੋਈ ਆ। ਤੇ ਬਾਕੀ ਸੱਜੂ ਦਾ ਪੁਰਾਣਾ ਕੰਮ ਆ ਵਧੀਆ ਤੇ ਕੋਈ ਐ ਲਾਂਭੇ ਵਾਲਾ ਕੰਮ ਨਹੀਂ ਹਨਾ। ਪੈਸੇ ਜ਼ਰੂਰ ਵੱਧ ਲੈ ਲੂ ਮਾੜੇ ਮੋਟੇ ਦੇ, ਪਰ ਚੀਜ਼ ਐਵੇਂ ਟਣਾ ਟਣ ਦੇਊ। ਮੱਝ ਦੇ ਲੇਵੇ ਦੇ ਉੱਪਰ ਜੇ ਆਪਾਂ ਗੱਲ ਕਰੀਏ, ਨਾੜਾਂ ਨੂੜਾਂ ਬਹੁਤ ਸੋਹਣੇ ਦੀਂਦੀਆਂ ਨੇ। ਦੁੱਧ ਵਾਲੀਆਂ ਬੇਨ ਜਿਵੇਂ ਆਪਾਂ ਕਹੀਏ, ਨਾੜਾਂ ਬਹੁਤ ਹੀ ਵਧੀਆ ਜਿਹੜੀਆਂ ਦੀਂਦੀਆਂ ਨੇ।
ਮਾਰ ਕੇ ਡੰਡਾ ਡੰਡਾ ਮਾਰੀ।
ਤੇ ਬਾਕੀ ਆਪਾਂ ਤੁਹਾਨੂੰ ਗੱਲਬਾਤ ਸੱਜੂ ਨਾਲ ਕਰਾਉਣੇ ਆ ਤੇ ਕਿੰਨਾ ਕੁ ਰੇਟ ਰੂਟ ਕਰਦਾ, ਕਿੰਨਾ ਕੁ ਦੁੱਧ ਆ। ਥੋੜਾ ਬੱਚੇ ਕਰਕੇ ਖਿੱਚ ਕੇ ਲੈ ਜਾਂਦਾ ਪਸ਼ੂ ਹਨਾ। ਥਾਂ ਵੀ ਥੋੜਾ ਜਿਹਾ, ਮੰਡੀ ਵਾਲੀ ਭਰੀ ਆ।
ਕਿੱਥੇ ਆ ਉਹਦਾ ਕੱਟੂ?
ਗਾਹਕ ਵੀ ਪੂਰਾ ਤੇ ਮੰਡੀ ਵੀ ਪੂਰੀ ਆ, ਪੂਰੀ ਭਰੀ ਹੋਈ ਆ। ਬੰਨ ਦੇ, ਬੰਨ ਦੇ।
ਕਹਾਂ ਲੰਘ ਗਈ।
ਬੱਚੇ ਦਾ ਕਰਕੇ ਖਿੱਚ ਕੇ ਲੈ ਜਾਂਦੇ ਥੋੜੀ ਹਨਾ।
ਹਾਂ, ਆਹ ਕਰਨੇ ਆ।
ਤਾਜ਼ੇ ਸੂਏ ਦਾ ਡੰਗਰ ਦਾ ਐਂ ਔਖਾ ਹੁੰਦਾ। ਤੇ ਲੇਵਾ ਸਾਫ ਸੁਥਰਾ, ਨਾੜਾਂ ਨੂੜਾਂ ਬਹੁਤ ਸੋਹਣੀਆਂ, ਤੁਸੀਂ ਕੱਲੀ ਕੱਲੀ ਨਾੜ ਦਿੰਦੀ ਹੈ ਜੇ ਆਪਾਂ ਦੇਖੀ ਤੇ ਕੋਲੇ ਕਰਕੇ ਦਿਖਾ ਦੇ ਮਾੜਾ ਜਿਹਾ। ਤੇ ਐਂ ਦੀਂਦੀਆਂ ਨੇ ਜਮਾ ਸਾਫ ਥਣ ਲੇਵੇ ਦੇ ਹਨਾ। ਤੇ
ਹਾਂ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਬਾਕੀ ਆਪਾਂ ਪੁੱਛਦੇ ਆਂ ਕੀ ਕਹਿੰਦਾ ਬਾਈ।
ਹਾਂ। ਹੈਲੋ।
ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸਿਓ ਆਪਣਾ।
ਨਾਮ ਆਪਣਾ ਜੀ ਸੱਜੂ ਸਿੰਘ ਆ।
ਠੀਕ ਆ, ਸੱਜੂ ਪੁਰਾਣਾ ਕੰਮ ਆ ਬਾਈ ਆਪਣਾ ਤਾਂ ਹਨਾ?
ਪੂਰਾ ਪੁਰਾਣਾ।
ਤੇ ਬਾਕੀ ਰੁਪਈਏ ਦਾ 5-400 ਵੱਧ ਲੈ ਲਿਆ, ਪਰ ਡੰਗਰ ਨਹੀਂ ਮਾੜਾ ਹੁੰਦਾ ਹਨਾ?
ਨਾ ਜੀ, ਨਾ।
ਜਿੱਥੋਂ ਤੱਕ ਮੈਨੂੰ ਪਤਾ।
ਨਾ ਜੀ, ਹਾਂ।
ਮੈਂ ਵੀ ਜਾਣਦਾ ਬਾਈ ਨੂੰ ਵਧੀਆ, ਆਪਣਾ ਨੇੜਤਾ ਦਾ ਕੰਮ ਆ। ਤੇ ਡੰਗਰ ਇੱਕ ਨੰਬਰ ਦੇਊਗਾ, ਪੈਸੇ ਜ਼ਰੂਰ ਮਾੜੇ ਮੋਟੇ 5-400 ਵੱਧ ਲੱਗ ਜੂ, ਪਰ ਐ ਨਹੀਂ ਹੈਗਾ ਵੀ ਤੁਹਾਨੂੰ ਲਾਂਭਾ ਆ ਜੂ।
ਬਾਈ ਜੇ ਆਪਾਂ ਸੱਜੂ ਗੱਲ ਕਰ ਲਈਏ, ਜਿਹੜੀ ਆਹ ਝੋਟੀ ਦਿਖਾਈ ਆ, ਕਿੰਨੇ ਸੂਏ ਆ?
ਇਹ ਦੂਜਾ ਸੂਆ।
ਦੂਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10 ਦਿਨ।
10 ਦਿਨ। ਮਗਰ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ, 10 ਦਿਨਾਂ ਸੂਈ ਹੈ। ਦੁੱਧ ਬਾਈ ਹੁਣ ਪ੍ਰੋਪਰ?
ਹੁਣ 13 ਲੀਟਰ ਦੁੱਧ ਹੈ।
ਪੂਰਾ 10 ਦਾ ਲੈਵਾ ਵੀ ਹਨਾ?
ਹਾਂ ਹਾਂ।
ਮੂਹਰ ਨੂੰ ਜਾਏ ਤੱਕ ਪਾਉਣਾ।
ਥੋੜੀ ਤੱਕ ਹੈਗੀ ਹੈ।
ਮੂਹਰ ਨੂੰ ਜਾਏ ਤੱਕ ਪਾਉਣਾ। 13 ਲੀਟਰ ਬਾਈ ਕਹਿੰਦਾ ਹੁਣ ਮਨਿਆ ਦਾਂਗੇ ਆਪਾਂ, ਜੇ ਕੋਈ ਕਿਸੇ ਦਾ ਮਨ ਨਹੀਂ ਖੜਦਾ ਤਾਂ ਉਹ ਤਸੱਲੀ ਵੀ ਕਰ ਸਕਦਾ, ਕਿਉਂ ਪੈਸੇ ਲਾਉਣੇ ਹੁੰਦੇ ਆ ਤੇ ਵੀ ਐਂ ਨਹੀਂ ਹੈਗਾ ਵੀ ਇੱਕ ਦਾ ਆਪਾਂ ਵੀ ਕਹਿਤਾ। ਤੇ ਮੰਨ ਲਓ ਵੀ 13 ਕਿਲੋ ਦੁੱਧ ਜੋਕ ਕੇ ਲਿਜਾ ਸਕਦਾ ਤੇ ਗਾਰੰਟੀ ਵਾਲਾ ਕੰਮ ਹੁੰਦਾ ਬਾਈ ਦਾ। ਤੇ ਰੇਟ ਦੀ ਗੱਲ ਕਰੀਏ ਬਾਈ ਸੱਜੂ?
ਰੇਟ ਜੀ 140 ਮਾਰ।
1,40,000, ਮਾਨਤਾਨ ਹੋ ਜੂ ਨਾ?
ਮਾਨਤਾਨ ਹੋ।
ਰੇਟ ਮੰਡੀ ਸਾਹਿਬ ਮੈਂ ਤੁਹਾਨੂੰ ਪਹਿਲਾਂ ਦੱਸਿਆ ਮਿੱਤਰੋ, ਕਰਨਾ ਪੈਂਦਾ, ਘਬਰਾਇਓ ਨਾ ਕਰੋ। ਕਿਉਂ ਵੀ ਅਗਲਾ ਕਹਿੰਦਾ ਇੱਕ ਉਹਨੇ ਤਾਂ 140 ਮੰਗ ਲਿਆ, ਉਹਨੇ 50 ਮੰਗ ਲਿਆ, ਕਿਉਂਕਿ ਦੁਨੀਆਦਾਰੀ ਆ, ਮੰਡੀ ਆ, ਇਹਦਾ ਕਰਕੇ ਰੇਟ ਜਿਹੜਾ ਕਰਨਾ ਪੈਂਦਾ ਹੁੰਦਾ। ਤੇ ਜਦੋਂ ਤੁਸੀਂ ਆ ਕੇ ਖਰੀਦੋਗੇ, ਦੇਖੋਗੇ, ਉਦੋਂ ਗੱਲ ਕੁਛ ਹੋਰ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ। ਰੇਟ 140 ਆ ਮੰਡੀ ਹਿਸਾਬ ਆ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ। ਤੇ ਬਾਕੀ ਬਾਈ ਜਿਹੜੀ ਤੋਕੜ ਆ, ਉਹ ਕਿੰਨੇ ਟਾਈਮ ਦੀ ਗੱਭਣਾ ਸੱਜੂ?
ਗੱਭਣ ਨਹੀਂ ਜੀ, ਫੰਡਰ ਜੀ।
ਫੰਡਰ ਆ ਗਈ?
ਹਾਂ।
ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹਨੂੰ 3.5 ਮਹੀਨੇ ਹੋ ਗਏ।
3.5 ਮਹੀਨੇ। ਆ ਬੱਚਾ ਹਨਾ?
ਹਾਂਜੀ।
ਕੱਟਾ ਕੱਟੀ?
ਕੱਟਾ ਜੀ।
ਮਾਂਗਰ ਕੱਟਾ। ਤੇ ਦੁੱਧ ਬਾਈ?
ਦੁੱਧ
ਤੋਰ ਮਾੜਾ ਜਿਹਾ ਉਹਨੂੰ ਵੀ ਦਵਾ ਦੇ ਜਰਾ। ਦੁੱਧ ਕਿੰਨਾ ਗਾ?
11 ਲੀਟਰ ਹੈਗਾ।
11?
ਹਾਂਜੀ।
ਤੋਕੜ ਥੱਲੇ?
ਹਾਂ।
11 ਲੀਟਰ ਦੁੱਧ ਆ, 3.5 ਮਹੀਨੇ ਸੂਈ ਹੋਈ ਆ। ਤੇ ਫਿਰ ਟੀਕਾ ਟੂਕਾ ਭਰਾਇਆ ਨੂੰ ਨਾ, ਗਾਹਾਂ ਤੋਂ ਲੈ ਕੇ ਆ ਤੂੰ?
ਹਾਂ ਹਾਂ ਜੀ, ਲੈਤੀ ਹੋਈ।
ਲੈ ਮਿੱਤਰੋ, ਬਾਈ ਕਹਿੰਦਾ ਗੱਭਣ ਨਹੀਂ ਹੈਗੀ ਤੇ ਬਾਕੀ ਕਹਿੰਦਾ 11 ਲੀਟਰ ਦੁੱਧ ਹੈਗਾ। ਦੇਖ ਸਕਦੇ ਤੁਸੀਂ। ਬਾਜ਼ਾਰ ਨਹੀਂ ਲਾਇਆ ਫਿਰ ਮੱਝ ਨੂੰ ਹਨਾ?
ਹੈਂ?
ਬਾਜ਼ਾਰ ਲਾਇਆ ਨਹੀਂ?
ਨਹੀਂ, ਬਾਜ਼ਾਰ ਦਾ ਲੱਗਾ, ਉਹ ਘੱਟ ਲੱਗਾ ਜੀ। ਉਹ ਆਪਾਂ ਅਸੀਂ ਨਾ ਲੇਟ ਚੋਣੇ।
ਲੇਟ ਚੋਣੇ।
ਅਸੀਂ ਤਾਂ 7 ਵਜੇ ਚੋਣੇ ਜਿਹੜੇ ਬਾਜ਼ਾਰ ਤੇ ਲਾਉਣੇ, ਫਿਰ ਪਿਛਲੇ ਵੇ ਬੁਝਣ ਲੱਗ ਜਾਂਦੇ।
ਸਮਝ ਗਿਆ।
ਇਹ ਪਿਛਲੇ ਵੇ ਬਣਨਗੇ ਜਦੋਂ ਗਾਹਕ ਉੱਠੂਗਾ।
ਹਾਂ ਵੀ ਜਿੰਨਾ ਲੇਟ ਹੋਈ ਜਾਊ।
ਜਦੋਂ ਗਾਹਕ ਉੱਠਦਾ।
ਆਪਾਂ ਕਿਹੜਾ ਹੁਣੀ ਵੀ ਤੜਕੀ ਵਿਕ ਜਾਣੀ ਆ ਹਨਾ, ਐ ਨਹੀਂ ਪਤਾ ਹੱਥ ਨਹੀਂ ਵਿਕਣਾ।
ਉਹ ਨਹੀਂ, ਆਪਾਂ ਲੋਕਾਂ ਨੂੰ ਵੀ 4 ਵਜੇ।
ਮੱਝ ਚੰਗੀ ਆ, ਮਗਰ ਕੱਟਾ ਮਿੱਤਰੋ, 3.5 ਮਹੀਨੇ ਦੀ ਸੂਈ ਆ, ਤੋਕੜਾਂ ਚ ਆ ਜਾਂਦੀ ਆ ਤੇ ਦੁੱਧ 11 ਲੀਟਰ ਬਾਈ ਕਹਿੰਦਾ ਪੂਰਾ ਪ੍ਰੋਪਰ ਯਕੀਨ ਵਾਲਾ ਹਨਾ।
ਜਮਾਂ ਪੂਰਾ।
ਗਾਹਾਂ ਤੋਂ ਲਏ ਆ ਤੇ ਕੋਈ ਚੱਕਰ ਨਹੀਂ, ਤਸੱਲੀ ਤੁਹਾਨੂੰ ਦੇਣਗੇ, ਮਿਣ ਕੇ ਲਿਜਾ ਸਕਦਾ।
ਹਾਂਜੀ।
ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਆਪਾਂ ਤੋਕੜ ਦੇ?
ਇਹਦਾ ਜੀ ਲੱਖ ਰੁਪਇਆ।
ਪੂਰਾ?
ਹਾਂਜੀ।
ਵੱਡੀ ਕਰਕੇ?
ਹਾਂ ਹਾਂਜੀ।
ਵੀ ਜ਼ਬਰਦਸਤ ਮੈਂ
ਝੋਟੀ ਗੱਡੀ ਹੈ ਜੀ।
ਮਾਨਤਾਨ ਹੋ ਜੂ ਹਨਾ?
ਹਾਂ, ਮਾਨਤਾਨ ਹੋ।
ਰੇਟ ਬਾਈ ਲੱਖ ਰੁਪਈਆ ਕਰਦਾ, ਮਾਨਤਾਨ ਹੋ ਜੂਗਾ। ਤੇ ਥਾਣਾ ਥੂਣਾ ਦੀ ਇੱਕ ਨੰਬਰ ਆ ਜਮਾ। ਉਹ ਮੋਟਾ ਥਣ ਥੋੜਾ ਹਨਾ?
ਹਾਂ, ਓਕੇ ਓਕੇ।
ਥਣ ਮੋਟਾ, ਇੱਕ ਨੰਬਰ ਆ, ਧਾਰ ਧੂਰ ਦੀ ਤੇ ਪੂਰਾ ਤਸੱਲੀ ਕਰਕੇ ਤੁਸੀਂ ਜਮਾ ਲੈ ਸਕਦੇ ਹੋ। ਇਹ ਜਿਹੜੀ ਮੰਡੀ ਲੱਗਦੀ ਆ ਬਾਈ ਜੀ, ਹਰ ਸ਼ੁੱਕਰਵਾਰ ਲੱਗਦੀ ਆ, ਮਾਨਸਾ ਦੇ ਵਿੱਚ ਰਹਿ ਜਾਂਦੀ ਆ। ਤਾਂ ਇੱਥੋਂ ਤੁਹਾਨੂੰ ਸਾਰੇ ਭਾਂਤ ਦਾ ਜਿਹੜਾ ਪਸ਼ੂ ਮਿਲ ਜਾਂਦਾ, ਸਸਤਾ ਮਿਲ ਜੂ, ਮਹਿੰਗਾ ਮਿਲ ਜੂ, ਜਿਹੋ ਜਿਹਾ ਮਰਜ਼ੀ ਤੁਸੀਂ ਦੇਖ ਕੇ ਲਿਜਾ ਸਕਦੇ ਹੋ। ਪਰ ਆਉਣਾ ਤੁਹਾਨੂੰ ਮੰਡੀ ਤੇ ਪੈਣਾ, ਕਿਉਂਕਿ ਕੰਟੈਕਟ ਨੰਬਰ ਜਿਹੜੇ ਇੱਥੇ ਬੰਦ ਕਰੇ ਹੋਏ ਬੋਲਣੇ, ਤੇ ਇਸ ਕਰਕੇ ਮੰਡੀ ਤੇ ਆ ਕੇ ਤਸੱਲੀ ਕਰਕੇ ਲੈ ਜਾਓ। ਮਾਲ ਤੁਹਾਨੂੰ ਹਰੇਕ ਭਾਂਤ ਦਾ ਮਿਲ ਜੂਗਾ। ਰਮਦਿੱਤੇ ਵਾਲੇ ਚੌਂਕ ਦੇ ਵਿੱਚ ਲੱਗਦੀ ਹੈ, ਤੋਂ ਸਰਸਾ ਰੋਡ, ਮਾਨਸਾ ਤੋਂ ਸਰਸੇ ਨੂੰ ਜਾਂਦੇ ਆ। ਧੰਨਵਾਦ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਲੈ ਮਿੱਤਰੋ ਨੇ ਇੱਕ ਬਾਈ ਕੋਲੇ ਆਪਾਂ ਝੋਟੀ ਤੋਰ ਕੇ ਦਿਖਾਉਣੇ, ਤਾਜ਼ੀ ਸੂਈ ਬਈ ਹਨਾ। ਤੇ ਤੁਰਦੀ ਚੈੱਕ ਕਰੋ, ਥਣਾ ਥੁਣਾ ਸਪੇਸ ਵਧੀਆ ਤੇ ਟਾਇਟ ਲੇਵੇ ਦੀ ਆ ਪੂਰੇ ਫਾਸਮੇ ਦੀ, ਜਿਵੇਂ ਆਪਾਂ ਕਹੇ ਸਕੀਨ ਝੋਟੀ ਆ ਕੁੰਡੀ ਜਮਾ ਤੇ ਰਿੰਗ ਸਿੰਗ ਆ। ਇੱਕ ਵਾਰੀ ਤੁਰਦੀ ਚੈੱਕ ਕਰ ਲਓ ਤੇ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਜਿਵੇਂ ਆਪਾਂ ਕਹਦੇ ਆ ਜਾਂ ਸਾਹਣ ਖੜਾ ਹੁੰਦਾ ਤਾਂ ਇਹੋ ਜਿਹਾ ਮੜਾਂਗਾ ਪੈਂਦਾ ਝੋਟੀ ਦਾ ਹਨਾ। ਸਾਹਣ ਦੀ ਸੇਬ ਜੀ ਲੱਗਦੀ ਬਾਈ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਆ ਇਹਨੂੰ ਦਵਾ ਦੇ ਗੇੜਾ ਲੰਮਾ ਬਾਈ। ਥਣਾ ਸਪੇਸ ਬਹੁਤ ਵਧੀਆ, ਅਗਾੜੀ ਪਛਾੜੀ ਤੇ ਮੰਨ ਲਾ ਜੇ ਆਪਾਂ ਗੱਲ ਕਰੀਏ ਟਾਇਟ ਲੇਵਾ ਬਾਈ ਪੂਰਾ ਹਨਾ।
ਪੂਰਾ ਦੁੱਧ ਵੀ 10-11 ਕਿਲੋ ਹੈਗਾ ਜੀ।
11 ਕਿਲੋ?
ਹਾਂਜੀ।
ਬਾਹਲਾ ਟਾਇਟ ਲੇਵਾ ਕਰੀ ਫਿਰਦੀ। ਮੋੜ ਦੇ, ਮੋੜ ਦੇ, ਬੰਨ੍ਹ ਦੇ ਬਸ। ਤੇ ਬਾਕੀ ਆਪਾਂ ਪੂਰੀ ਬਾਈ ਤੋਂ ਲੈਣੇ, ਉਰਾਂ ਆ ਜਾ ਬਾਈ, ਜਾਣਕਾਰੀ ਤੇ ਸਾਰੀ ਗੱਲਬਾਤ ਤੁਹਾਨੂੰ ਆਪਾਂ ਦੱਸਦੇ ਆਂ। ਬੰਨ੍ਹ ਦੇ ਬਾਈ, ਬੰਨ੍ਹ ਦੇ। ਤਾਜ਼ੀ ਸੂਈ ਹੋਈ ਆ ਪ੍ਰੋਪਰ। ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਹੇਮਰਾਜ ਜੀ।
ਠੀਕ ਆ ਹੇਮਰਾਜ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ?
ਪਹਿਲਣ ਆ ਜੀ।
ਪਹਿਲਣ।
ਹਾਂਜੀ।
ਤੇ ਕੱਦ ਕਾਠ ਝੋਟੀ ਦਾ ਪੂਰਾ ਵਧੀਆ ਹਨਾ?
ਹਾਂਜੀ, ਹਾਂਜੀ, ਹਾਂਜੀ।
ਸਿੰਗ ਸੁੰਗ ਪੂਰਾ ਕੁੰਡਾ। ਤੇ ਬਾਈ ਹੇਮਰਾਜ, ਦੁੱਧ ਮਤਲਬ ਕਿੰਨਾ ਹੁਣ ਪ੍ਰੋਪਰ?
ਦੁੱਧ 11 ਕਿਲੋ ਤੋਲਣ ਦਾ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
10-12 ਦਿਨ ਹੋ ਗਏ ਜੀ।
10-12 ਦਿਨ। 11 ਕਿਲੋ ਪੂਰਾ ਕੰਡੇ ਕੰਡੇ ਵਾਲਾ?
ਤੋਰ ਦੇ ਓਏ। ਹਾਂ, ਕੰਡੇ ਲੱਗ ਜੀ।
ਠੀਕ ਹੈ, ਠੀਕ ਹੈ। ਤੇ ਹੇਮਰਾਜ ਬਾਈ, ਰੇਟ ਦੀ ਗੱਲ ਆ ਜਾਂਦੀ ਹੈ।
ਰੇਟ 1.40 ਕਰਦੇ ਜੀ ਇਹਦਾ।
1.40, ਮਾਣ ਤਾਣ ਹੋ ਜੂ।
ਹਾਂਜੀ।
ਰੇਟ 1,40,000 ਕਰਦਾ ਬਾਈ, ਪਹਿਲੇ ਸੂਏ ਜਮਾ, ਜਿਵੇਂ ਆਪਾਂ ਕਹਦੇ ਸ਼ਕੀਨ, ਝੋਟੀ ਸ਼ਕੀਨ ਆ, ਗਾਹਾਂ ਨੂੰ ਬਾਈ ਬਣੂ ਪੂਰੀ ਹਨਾ, ਗਾਹਾਂ ਨੂੰ ਪੂਰੀ ਜਮਾ ਤਿਆਰ ਹੋ ਜੂ।
ਹਾਂਜੀ, ਪੂਰੀ ਤਿਆਰ।
ਤੇ ਪਹਿਲਾ ਸੂਆ, ਲੇਵਾ ਹੁਣ ਵੀ ਬਹੁਤ ਵਧੀਆ ਬਣਾਇਆ, ਪਰ ਟਾਈਟ ਆ, ਦਿਖਾਈ ਜੇ ਆਪਾਂ ਕਹਦੀਏ ਘੱਟ ਦਿੰਦਾ। ਤੇ ਤਾਜ਼ੀ ਸੂਈ ਹੈ ਪ੍ਰੋਪਰ, ਕੱਦ ਕਾਠ ਵਧੀਆ, ਰਿੰਗ ਸਿੰਗ ਆ ਪ੍ਰੋਪਰ। ਢਾਂਚੇ ਢੂੰਚੇ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਕੱਟੀ ਸ਼ਕੀਨ ਆ ਵਧੀਆ, ਤੇ ਦੂਜੇ ਸੂਏ ਕੱਟੀ ਇਹ ਬਣਨ ਵਾਲੀ ਆ। 1,40,000 ਆ ਮਿੱਤਰੋ, ਮਾਣ ਤਾਣ ਜਿਹੜਾ ਹੋ ਜਾਊਗਾ।
ਹਾਂਜੀ।
ਤੇ ਬਾਕੀ ਬਾਈ ਕਈ ਨਗ ਨੇ ਹੇਮਰਾਜ ਬਾਈ ਹਨਾ?
ਹਾਂਜੀ।
ਤੇ ਜਿਵੇਂ ਆਪਾਂ ਬਾਹਲੀਆਂ ਤੋਰ ਕੇ ਦਿਖਾਉਂਦੇ, ਇਹਦਾ ਕੀ ਰੇਟ ਕਰਤਾ ਹੇਮਰਾਜ ਬਾਈ?
ਇਹਦਾ 1.20 ਹੈ ਜੀ।
ਕਿੰਨਵੇਂ ਸੂਏ?
ਇਹ ਚੌਥਾ ਸੂਆ ਜੀ।
ਚੌਥਾ ਸੂਆ, ਦਰਮਿਆਨੇ।
ਦੁੱਧ ਇਹਦੇ ਥੱਲੇ 12 ਕਿਲੋ ਹੈ ਜੀ।
12 ਕਿਲੋ ਦੁੱਧ ਆ, ਕੱਦ ਦਰਮਿਆਨਾ ਹਨਾ?
ਹਾਂਜੀ।
ਕੱਦ ਦਰਮਿਆਨਾ, 12 ਕਿਲੋ ਦੁੱਧ ਆ, ਸਿੰਗ ਥੋੜਾ ਖੁੱਲਾ ਤੇ ਤਾਜ਼ੀ ਸੂਈ ਹੋਈ ਆ। ਤੇ ਇੱਕ ਵਾਰੀ ਚੱਲ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ। ਦੁੱਧ 12 ਕਿਲੋ ਬਾਈ ਕਹਿੰਦਾ ਪ੍ਰੋਪਰ ਤਿਆਰ ਆ, ਤਾਜ਼ੀ ਸੂਈ ਹੋਈ ਆ।
ਓ ਰਾਜੇ, ਕੱਟੀ ਦੇਖ ਇੱਕ।
ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ।
ਕਰਦੇ ਆ। ਚੱਲ ਜੇ ਦੇਖ ਲੈ।
ਸਿੰਗ ਸੁੰਗ ਥੋੜੇ ਖੁੱਲੇ ਨੇ। ਤੇ ਇਹਦਾ ਬਾਈ ਰੇਟ ਆਪਾਂ ਹੇਮਰਾਜ?
ਇਹਦਾ 1.20 ਹੈ ਜੀ।
1,20,000। ਜਾਇਜ਼ ਹੀ ਰੇਟ ਦੀ ਹੈ, 1,20,000 ਆ, ਮਾਣ ਤਾਣ ਮੌਕੇ ਤੇ ਹੋ ਜੂ ਬਾਈ। ਰੇਟ ਮੰਡੀ ਹਿਸਾਬ ਜਿਵੇਂ ਆਪਾਂ ਕਹਦੀਏ ਬਾਈ ਕਰਨੇ ਪੈਂਦੇ ਆ। ਬਾਈ ਕੋਲੇ ਹੁੰਦੇ ਆ ਛੇ ਸੱਤ ਨਗ, ਵਪਾਰ ਦਾ ਕੰਮ ਆ ਵਧੀਆ ਤੇ ਸਾਫ ਸੁਥਰਾ, ਹਰੇਕ ਮੰਡੀ ਤੇ ਪੱਕਾ ਅੱਡਾ ਹੁੰਦੀ ਹੁੰਦੇ ਆ। ਜੇ ਕਿਸੇ ਭਰਾ ਨੇ ਮੰਨ ਆਉਣਾ ਤਾਂ ਆ ਕੇ ਪੂਰੀ ਤਸੱਲੀ ਕਰਕੇ ਫੇਰ ਜਿਹੜੀ ਕੋਈ ਮਾਲ ਡੰਗਰ ਖਰੀਦ ਸਕਦਾ, ਇੱਕ ਨਗ ਦੋ ਨਗ ਵੀ ਤੁਸੀਂ ਖਰੀਦਣੇ ਆ, ਮਿਲ ਜਾਣਗੇ ਤਾਜ਼ੇ ਸੂਏ ਪ੍ਰੋਪਰ। ਤੇ ਇੱਕ ਝੋਟੀ ਆ ਹੋਰ ਤੁਹਾਨੂੰ ਦਿਖਾਉਣੇ ਆ ਸ਼ੌਕੀਨ ਜੇ। ਤੋਰ ਬਾਈ ਇਹਨੂੰ ਵੀ ਕਰਾਂ। 3 ਨੰਬਰ ਤੇ ਝੋਟੀ ਇੱਕ ਹੋਰ ਸ਼ੌਕੀਨ ਆ ਜਿਹੜੀ ਤੁਰਦੀ ਉਹ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਵੀ ਚੈੱਕ ਕਰ ਲਿਓ। ਤੇ ਇਹ ਬਾਈ ਕਿੰਨਵੇਂ ਸੂਏ ਹੇਮਰਾਜ?
ਇਹ ਵੀ ਪਹਿਲਣ ਆ ਜੀ।
ਪਹਿਲਣ, ਠੀਕ ਹੈ। ਇਹ ਵੀ ਜੇ ਆਪਾਂ ਗੱਲ ਕਰੀਏ, ਬਾਈ ਕਹਿੰਦਾ ਪਹਿਲਣ ਆ।
ਮੁੱਲ ਕਰਿਆ ਸੋਹਣੇ ਦਾ?
ਕੱਟੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਸਾਫ ਆ ਬਿਲਕੁਲ ਤੇ ਸਪੇਸ ਵਧੀਆ। ਥੋੜੇ ਮਗਰਲੇ ਥਣ ਬਾਈ ਹੇਮਰਾਜ ਛੋਟੇ ਆ ਹਨਾ?
ਹਾਂ ਹਾਂ, ਛੋਟੇ ਪਾਉਂਦੇ ਜੀ।
ਕਾਰਨ ਕੀ ਆ?
ਬਾ ਪੂਰੇ ਚਵਾਈ ਵੱਧ ਹੋਈ ਕਿਤੇ ਜੀ।
ਪਹਿਲਣ ਕਰਕੇ ਹਨਾ। ਨਿਕਲੇ ਆਉਣਗੇ ਤਾਂ?
ਹਾਂ, ਕੱਢੂਗੀ ਜੀ।
ਸੂਈ ਬਾਈ ਕਿੰਨੇ ਟਾਈਮ ਦੀ ਆ?
ਸੂਈ ਨੂੰ ਹੋ ਗਏ 10-12 ਦਿਨ ਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀ ਹੇਮਰਾਜ ਆਪਾਂ ਬਾਈ?
ਦੁੱਧ 10 ਕਿਲੋ ਹੈਗਾ ਜੀ ਤਿਆਰ ਹੁਣ।
ਪੂਰਾ?
ਹਾਂ, ਤੋਲਣ ਦਾ।
ਲੈ 10 ਕਿਲੋ ਐਨੂੰ ਲੈ ਜਾ ਬਾਈ ਇੱਕ ਵਾਰੀ ਹੋਰ। 10 ਕਿਲੋ ਪੂਰਾ ਤਿਆਰ ਆ ਤੇ ਸਿੰਗ ਸੁੰਗ ਵੀ ਚੰਗਾ, ਥੋੜਾ ਜਿਹਾ ਘਸਾ ਵੱਧ ਲੈਂਦੇ ਪਸ਼ੂ ਜਿਵੇਂ ਆਪਾਂ ਕਹਦੀਏ ਖੋਲਣੀ ਆ ਨਾ। ਤੇ ਥਣ ਲੇਵਾ ਇੱਕ ਨੰਬਰ ਆ, ਪਹਿਲੇ ਸੂਏ ਝੋਟੀ ਆ, ਅਡਰ ਬਹੁਤ ਸੋਹਣਾ ਬਣਾਇਆ ਹੋਇਆ। ਤੇ 10 ਕਿਲੋ ਦੁੱਧ ਬਾਈ ਕਹਿੰਦਾ ਮੌਕੇ ਦਾ ਪੂਰਾ ਤਿਆਰ ਆ। ਤੇ ਰੇਟ ਬਾਈ ਹੇਮਰਾਜ ਦਾ?
ਇਹਦਾ 1.20 ਹੈ ਜੀ।
1,20,000।
ਹਾਂਜੀ।
ਤੇ ਮਾਣ ਤਾਣ ਹੋ ਜੂ ਹਨਾ?
ਹਾਂ, ਮਾਣ ਤਾਣ।
ਮਾਣ ਤਾਣ ਹੋ ਜੂਗਾ। ਰੇਟ 1.20 ਹੈ। ਜੇ ਕਿਸੇ ਭਰਾ ਨੇ ਕੋਈ ਵੀ ਮਾਲ ਪਸ਼ੂ ਖਰੀਦਣਾ, ਤਾਜ਼ਾ ਸੂਏ ਡੰਗਰ, ਪਹਿਲੇ ਸੂਏ ਝੋਟੀਆਂ, ਦੂਜੇ ਸੂਏ, ਤਾਂ ਬਾਈ ਹੇਮਰਾਜ ਕੋਲੇ ਆ ਕੇ ਇੱਥੇ ਸੰਪਰਕ ਕਰ ਸਕਦੇ ਹੋ। ਪੱਕਾ ਅੱਡਾ ਮੰਡੀ ਦੇ ਵਿੱਚ ਹੁੰਦੇ ਆ, ਆਹੀ ਮੰਡੀ ਆਉਂਦੇ ਆ ਸ਼ੁੱਕਰਵਾਰ ਨੂੰ, ਹਰ ਮੰਡੀ ਤੇ ਹੁੰਦੇ ਨੇ। ਜਾਇਜ਼ ਰੇਟ ਦੀਆਂ ਮਾਣ ਤਾਣ ਹੋ ਜੂਗਾ। ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ ਹੁੰਦਾ। ਤੁਸੀਂ ਮਾਲ ਡੰਗਰ ਆ ਕੇ ਬਾਈ ਹੇਮਰਾਜ ਕੋਲੇ
ਆ ਕੱਟੀ ਲੈ ਜਾਓ ਇੱਕ। ਆਏ ਹਾਏ ਹਾਏ ਹਾਏ।